ਹਾਂਜੀ।
ਅੱਜ ਸਰਵ ਭਾਰਤ ਨੌਜਵਾਨ ਸਭਾ ਇਕਾਈ ਘੁਬਾਇਆ ਵੱਲੋਂ ਪ੍ਰਧਾਨ ਬਲਦੇਵ ਸਿੰਘ ਦੀ ਪ੍ਰਧਾਨਗੀ ਦੇ ਵਿੱਚ ਔਰ ਸ਼ਹੀਦ ਭਗਤ ਸਿੰਘ ਯੂਥ ਕਲੱਬ ਘੁਬਾਇਆ ਪ੍ਰਧਾਨ ਬਲਵਿੰਦਰ ਸਿੰਘ ਦੀ ਪ੍ਰਧਾਨਗੀ ਦੇ ਵਿੱਚ ਪੂਰੇ ਉਹਨਾਂ ਦਾ ਜਿਹੜਾ ਯੂਥ ਕਲੱਬ ਹੈ ਔਰ ਪਿੰਡ ਦੀ ਨੌਜਵਾਨ ਸਭਾ ਵੱਲੋਂ ਸਰਦਾਰ ਸ਼ੇਰ ਸਿੰਘ ਘੁਬਾਇਆ, ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਹਲਕਾ ਫਿਰੋਜ਼ਪੁਰ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਇਹਨਾਂ ਦੀ ਜਿਹੜੀ ਪਿੱਛੇ ਲੰਮੇ ਸਮੇਂ ਤੋਂ ਜਿਹੜੀ ਮੰਗ ਹੈ, ਉਹ ਲਟਕਦੀ ਆ ਰਹੀ ਸੀ ਕਿ ਜਿਹੜੀ ਫਿਰਨੀ ਦੀ ਸੜਕ ਹੈ, ਉਹ ਇੰਨੀ ਜ਼ਿਆਦਾ ਟੁੱਟ ਕੇ ਖਸਤਾ ਹੋਈ ਪਈ ਹੈ ਕਿ ਉੱਥੇ ਲੰਘਣਾ ਤਾਂ ਦੂਰ ਦੀ ਗੱਲ ਹੈ ਕਿ ਬਹੁਤ ਵੱਡਾ ਜਿਹੜਾ ਗੱਡੀਆਂ ਦਾ, ਆਮ ਲੋਕਾਂ ਦਾ ਜਿਹੜਾ ਉਹ ਨੁਕਸਾਨ ਹੋ ਰਿਹਾ ਹੈ। ਔਰ ਇੱਥੋਂ ਦੇ ਜਿਹੜੇ ਸਕੂਲ ਹੈ, ਪ੍ਰਾਇਮਰੀ ਸਕੂਲ, ਉੱਥੋਂ ਦੇ ਜਿਹੜੇ ਨੰਨੇ ਮੁੰਨੇ ਬੱਚੇ ਲੰਘਦੇ ਨੇ, ਉਹ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਨਰਕ ਭਰੀ ਬਣੀ ਵੀ ਕਿ ਉਹ ਲੰਘ ਹੀ ਨਹੀਂ ਸਕਦੇ। ਔਰ ਸਾਰੇ ਜਿਹੜੇ ਆਸ-ਪਾਸ ਦੇ ਲੋਕ ਨੇ ਇਸ ਗੱਲ ਦਾ ਉਲਾਂਭਾ ਵੀ ਦਿੰਦੇ ਸੀ ਕਿ ਪਿੰਡ ਦੇ ਜਿਹੜੇ ਇੱਥੋਂ ਦੇ ਐਮਪੀ ਸਾਹਿਬ ਨੇ ਔਰ ਉਹਨਾਂ ਦਾ ਪਿੰਡ ਹੋਵੇ ਤੇ ਅਜੇ ਤੱਕ ਸੜਕ ਨਹੀਂ ਬਣੀ। ਤੇ ਇਹਦਾ ਜਿਹੜਾ ਇਨੀਸ਼ੀਏਟਿਵ ਹੈ ਇੱਥੋਂ ਦੀ ਸਰਵ ਭਾਰਤ ਨੌਜਵਾਨ ਸਭਾ ਨੇ, ਇੱਥੋਂ ਦੇ ਸ਼ਹੀਦ ਭਗਤ ਸਿੰਘ ਯੂਥ ਕਲੱਬ ਨੇ ਜਿਹੜਾ ਲਿਆ ਹੈ ਔਰ ਪਹਿਲਾਂ ਜਿਹੜਾ ਮੰਗ ਪੱਤਰ ਦਿੱਤਾ ਹੈ ਕਿ ਸਾਨੂੰ ਜਿਹੜੀ ਇਹ ਸੜਕ ਹੈ ਉਹ ਤੁਰੰਤ ਬਣਾਈ ਜਾਵੇ। ਔਰ ਮੰਗ ਪੱਤਰ ਦੇਣ ਤੋਂ ਬਾਅਦ ਸ਼ੇਰ ਸਿੰਘ ਘੁਬਾਇਆ ਐਮਪੀ ਸਾਹਿਬ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ ਕਿ ਇਹਦਾ ਜਿਹੜਾ ਸੜਕ ਦਾ ਹੈ, ਉਹਨਾਂ ਨੇ ਇਹ ਦੱਸਿਆ ਹੈ ਕਿ ਉਹਨਾਂ ਵੱਲੋਂ ਜਿਹੜਾ ਟੈਂਡਰ ਕਰਵਾ ਦਿੱਤਾ ਗਿਆ ਹੈ ਔਰ ਸਤੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਹੈਗਾ ਇਹ ਸੜਕ ਚਾਲੂ ਹੋ ਜਾਏਗੀ। ਚਾਲੂ ਜਿਹੜਾ ਮਤਲਬ ਇਹ ਹੈ ਕਿ ਉੱਥੇ ਉਹਦੀ ਸ਼ੁਰੂਆਤ ਹੋ ਜਾਏਗੀ। ਔਰ ਨਾਲ ਹੀ ਇਹਨਾਂ ਨੇ ਇੱਕ ਪਾਣੀ ਦੇ ਟੈਂਕਰ ਦੀ ਜਿਹੜੀ ਇਹ ਮੰਗ ਕੀਤੀ ਹੈ ਕਿ ਪਾਣੀ ਦਾ ਟੈਂਕਰ, ਜਿਹੜੇ ਆਮ ਲੋਕ ਨੇ ਦੁਖੀ ਸੁਖੀ, ਉਹਨਾਂ ਨੂੰ ਪਾਣੀ ਦੇ ਲੋੜ ਹੁੰਦੀ ਹੈ ਕਿਤੇ ਪਿਲਾਉਣ ਵਾਸਤੇ, ਜਾਂ ਇਹਨਾਂ ਨੇ ਇੱਕ ਹੋਰ ਵਧੀਆ ਮੁਹਿੰਮ ਸ਼ੁਰੂ ਕੀਤੀ ਹੈ ਕਿ ਪਿੰਡ ਨੂੰ ਹਰਿਆ ਭਰਿਆ ਬਣਾਉਣ ਵਾਸਤੇ ਜਿਹੜੇ ਇਹ ਬੂਟੇ ਲਾ ਰਹੇ ਨੇ, ਦਰਖਤ ਲਾ ਰਹੇ ਨੇ, ਤਾਂ ਕਿ ਜਿਹੜਾ ਉਹ ਵਾਤਾਵਰਨ ਵੀ ਸ਼ੁੱਧ ਬਣ ਸਕੇ, ਉਹਦੇ ਵਾਸਤੇ ਵੀ ਇਹਨਾਂ ਨੇ ਟੈਂਕਰ ਦੀ ਲੋੜ ਸਮਝੀ ਹੈ। ਐਮਪੀ ਸਾਹਿਬ ਵੱਲੋਂ ਕਿਹਾ ਗਿਆ ਕਿ ਇੱਕ ਮਤਾ ਜਿਹੜਾ ਪੰਚਾਇਤ ਵੱਲੋਂ ਪਵਾ ਕੇ ਦਿੱਤਾ ਜਾਵੇ ਤੇ ਮਿਲ ਜਾਏਗਾ, ਤੇ ਉਹ ਵੀ ਇਹਨਾਂ ਨੇ ਕਿਹਾ ਹੈ ਕਿ ਪੂਰੇ ਯੂਥ ਕਲੱਬ ਨੇ ਕਿ ਮਤਾ ਪਵਾ ਕੇ ਜਿਹੜਾ ਦੇ ਕੇ ਤੇ ਟੈਂਕਰ ਵੀ ਉਹਨਾਂ ਨੇ ਦੇਣ ਦੀ ਗੱਲ ਕੀਤੀ ਹੈ। ਹੋਰ ਵੀ ਜਿੰਨੇ ਵੀ ਇਹ ਮੰਗਾਂ ਸੀ, ਖਾਸ ਤੌਰ ਤੇ ਅੱਜ ਪਿੰਡ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਹੈਗਾ ਹੈ, ਉਹਨਾਂ ਨੇ ਇਹ ਗੱਲ ਦੀ ਹਾਮੀ ਭਰੀ ਹੈ ਕਿ ਉਹ ਤੁਰੰਤ ਪਿੰਡ ਦੇ ਵਿਕਾਸ ਦੀ ਗੱਲ ਕਰਨਗੇ। ਔਰ ਇਹ ਹੈ ਕਿ ਇਹ ਖੁਸ਼ੀ ਦੀ ਗੱਲ ਹੈ, ਵਧੀਆ ਸੁਖਾਵੇਂ ਮਾਹੌਲ ਦੇ ਵਿੱਚ ਉਹਨਾਂ ਨੇ ਇੱਕ ਮਿਲਣੀ ਕੀਤੀ, ਆਪਦੇ ਪਿੰਡ ਦੇ ਨੌਜਵਾਨਾਂ ਨੂੰ ਇੱਕ ਥਾਪੜਾ ਵੀ ਦਿੱਤਾ ਹੈ, ਵਿਸ਼ਵਾਸ ਵੀ ਦਿਵਾਇਆ ਤੇ ਥਾਪੜਾ ਵੀ ਦਿੱਤਾ ਕਿ ਮੇਰੇ ਪਿੰਡ ਦੇ ਜਿਹੜੇ ਨੌਜਵਾਨ ਨੇ ਚੰਗੇ ਕਾਰਜ ਵਾਸਤੇ ਮੇਰੇ ਕੋਲ ਚੱਲ ਕੇ ਆਏ ਨੇ, ਤਾਂ ਮੈਨੂੰ ਖੁਸ਼ੀ ਹੈ। ਔਰ ਜਿਹੜੀ ਵੀ ਲੋੜ ਹੋਏਗੀ ਇਹਨਾਂ ਨੂੰ, ਅਸੀਂ ਹਮੇਸ਼ਾ ਜਿਹੜਾ ਹੈਗਾ ਇਹਨਾਂ ਦੇ ਨਾਲ ਖੜ੍ਹੇ ਹਾਂ ਔਰ ਪਿੰਡ ਦੀਆਂ ਮੰਗਾਂ, ਪਿੰਡ ਦੇ ਵਿਕਾਸ ਵਾਸਤੇ ਉਹ ਲਗਾਤਾਰ ਕੰਮ ਕਰਦੇ ਰਹਿਣਗੇ। ਅਸੀਂ ਵੀ ਬਤੌਰ ਸਰਵ ਭਾਰਤ ਨੌਜਵਾਨ ਸਭਾ ਵੱਲੋਂ ਵਿਸ਼ਵਾਸ ਦਿਵਾਉਂਦੇ ਜ਼ਿਲ੍ਹੇ ਵੱਲੋਂ ਕਿ ਅਸੀਂ ਉਹਨਾਂ ਦਾ ਇਸ ਗੱਲ ਲਈ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਸਾਡੇ ਨਾਲ ਮਿਲਣ ਦਾ ਵੀ ਮੌਕਾ ਦਿੱਤਾ ਹੈ ਔਰ ਵਿਸ਼ਵਾਸ ਵੀ ਦਿਵਾਇਆ ਹੈ। ਉਮੀਦ ਕਰਦੇ ਹਾਂ ਕਿ ਜਿਹੜੇ ਨਰਕ ਭਰੀ ਜ਼ਿੰਦਗੀ ਵਿੱਚ ਘੁਬਾਇਆ ਵਾਸੀ ਲੰਘ ਰਹੇ ਸੀ, ਟੈਕਨੀਕਲੀ ਕਈ ਗੱਲਾਂ ਸੀ, ਰਾਜਸੀ ਕਈ ਗੱਲਾਂ ਸੀ, ਰੋਕਾਂ ਸੀ, ਉਹ ਉਹਨਾਂ ਨੇ ਦੂਰ ਕਰਦਿਆਂ ਸਾਰੀ ਗੱਲ ਕਿਆਸ ਅਰਾਈਆਂ ਨੂੰ ਉਹ ਵਿਰਾਮ ਦਿੰਦਿਆਂ ਕਹਿ ਦਿੱਤਾ ਕਿ ਸੜਕ ਜਲਦ
ਸਤਿ ਸ਼੍ਰੀ ਅਕਾਲ ਸਾਰੇ ਪਿੰਡ ਵਾਸੀਆਂ ਨੂੰ, ਸਾਰੇ ਯੂਥ ਕਲੱਬ ਦੇ ਸਾਥੀਆਂ ਨੂੰ। ਅੱਜ ਸ਼ਹੀਦ ਭਗਤ ਸਿੰਘ ਯੂਥ ਕਲੱਬ ਘੁਬਾਇਆ ਦੇ ਸਾਰੇ ਮੈਂਬਰ ਸਾਹਿਬਾਨ ਇਕੱਠੇ ਹੋ ਕੇ ਦਵਿੰਦਰ ਘਬਾਇਆ ਜੀ ਔਰ ਸ਼ੇਰ ਸਿੰਘ ਘਬਾਇਆ ਜੀ ਦੇ ਉਹਨਾਂ ਨੂੰ ਮਿਲੇ ਆ। ਪਿੰਡ ਦੇ ਕੁਝ ਮਸਲੇ ਸੀਗੇ, ਜਿਵੇਂ ਬਾਹਰ ਫਿਰਨੀ ਦਾ ਜਾਂ ਇੱਧਰ ਸ਼ਮਸ਼ਾਨ ਘਾਟ ਸੜਕ ਜਿਹੜੀ ਹੈਗੀ ਕਾਫੀ ਹਾਲਤ ਖਰਾਬ ਹੋ ਚੁੱਕੀ ਹੈ। ਉਹਨਾਂ ਦੇ ਬਾਰੇ ਅੱਜ ਮਿਲੇ ਆ ਤੇ ਸ਼ੇਰ ਸਿੰਘ ਘਬਾਇਆ ਐਮਪੀ ਸਾਹਿਬ ਨੇ ਇਹ ਆਸ਼ਵਾਸਨ ਦਵਾਇਆ ਹੈ ਕਿ ਜਿਹੜਾ ਟੈਂਡਰ ਪਾਸ ਹੋ ਚੁੱਕਿਆ ਹੈ ਔਰ ਸਤੰਬਰ ਮਹੀਨੇ ਤੱਕ ਜਿਹੜਾ ਹੈਗਾ ਸੜਕ ਦਾ ਕੰਮ ਸ਼ੁਰੂ ਹੋ ਜਾਏਗਾ। ਦੂਸਰਾ, ਅਸੀਂ ਪਿੰਡ ਦੇ ਵਿੱਚ ਇੱਕ ਮੁਹਿੰਮ ਚਲਾਈ ਏ ਪੰਜਾਬ ਨੂੰ ਹਰਿਆ ਭਰਿਆ ਕਰਨ ਵਾਸਤੇ, ਪਿੰਡਾਂ ਸੱਥਾਂ ਨੂੰ ਹਰਿਆ ਭਰਿਆ ਕਰਨ ਵਾਸਤੇ ਜਿਹੜੀ ਵੱਧ ਤੋਂ ਵੱਧ ਦਰਖਤ ਲਗਾਉਣ ਦਾ ਜਿਹੜਾ ਕੰਮ ਸ਼ੁਰੂ ਕੀਤਾ ਹੈ, ਉਹ ਕੁਝ ਦਿਨ ਪਹਿਲਾਂ ਸ਼ੁਰੂ ਕਰ ਦਿੱਤਾ ਹੈ। ਬੂਟੇ ਕੁਝ ਵੰਡੇ ਗਏ ਸੀ, ਕੁਝ ਲਾਏ ਗਏ ਸੀਗੇ, ਪਰ ਸਾਨੂੰ ਇੱਕ ਦਿੱਕਤ ਆ ਰਹੀ ਹੈ, ਪਿੰਡ ਦੇ ਵਿੱਚ ਇੱਕ ਟੈਂਕਰ ਹੈਗਾ, ਪਰ ਉਹ ਕਈ ਵਾਰ ਦੁੱਖ ਸੁੱਖ ਦੇ ਵਿੱਚ ਜਿਹੜਾ ਹੈਗਾ ਵੀ ਕਿਤੇ ਨਾ ਕਿਤੇ ਉਹ ਜਾਂ ਸਾਰੀ ਚਾਰੀ ਸਰਕਾਰੀ ਉੱਥੇ ਯੂਜ ਹੋ ਜਾਂਦਾ ਹੈ, ਵਰਤੋਂ 'ਚ ਆ ਜਾਂਦਾ ਹੈ। ਸਾਨੂੰ ਇੱਕ ਪਿੰਡ ਦੇ ਵਿੱਚ ਟੈਂਕਰ ਯੂਥ ਕਲੱਬ ਨੂੰ ਚਾਹੀਦਾ ਸੀ, ਜਿਹਦੇ ਕਰਕੇ ਜਿਹੜੇ ਅਸੀਂ ਬੂਟੇ ਲਾਏ ਉਹਨਾਂ ਨੂੰ ਜਿਹੜਾ ਹੈਗਾ ਵੀ ਟਾਈਮ ਟੂ ਟਾਈਮ ਪਾਣੀ ਦਿੰਦੇ ਰਹੀਏ। ਦੂਸਰੀ ਗੱਲ, ਜਿਹੜਾ ਸੜਕ ਦੀ ਸਾਨੂੰ ਆਸ਼ਵਾਸਨ ਦਵਾਇਆ ਗਿਆ ਵੀ ਸਤੰਬਰ ਮਹੀਨੇ ਤੱਕ ਜਿਹੜਾ ਹੈਗਾ ਸ਼ੁਰੂ ਹੋ ਜਾਏਗਾ। ਅਸੀਂ ਅੱਜ ਜਿਹੜਾ ਹੈਗਾ ਵੀ ਜਾਤ ਪਾਤ ਤੋਂ ਉੱਪਰ ਉੱਠ ਕੇ ਤੇ ਰਾਜਨੀਤਿਕ ਮਸਲੇ ਤੋਂ ਉੱਪਰ ਉੱਠ ਕੇ ਸਾਂਝੇ ਤੌਰ ਤੇ ਮਿਲੇ ਹਾਂ। ਪਿੰਡ ਦੇ ਹੋਰ ਵੀ ਨਿੱਕੇ ਮੋਟੇ ਕੰਮ ਹੈਗੇ ਜਿਹੜੇ ਐਮਪੀ ਸਾਹਿਬ ਨੂੰ ਦੱਸੇ ਗਏ ਨੇ, ਪਰ ਅਤੀ ਜ਼ਰੂਰੀ ਜਿਹੜਾ ਇੱਕ ਟੈਂਕਰ ਔਰ ਸੜਕਾਂ ਦਾ ਸੀਗਾ। ਸਤੰਬਰ ਮਹੀਨੇ ਤੱਕ ਕਹਿੰਦੇ ਸ਼ੁਰੂ ਹੋ ਜਾਏਗਾ, ਪਰ ਸਾਡਾ ਜਿਹੜਾ ਹੈਗਾ ਵੀ ਚੇਤਾਵਨੀ ਇਹ ਹੈਗੀ ਹੈ ਵੀ ਜੇਕਰ ਕੋਈ ਅਫਸਰ, ਕੋਈ ਰਾਜਨੀਤਿਕ ਲੀਡਰ ਜਾਂ ਕਿਸੇ ਵੱਲੋਂ ਵੀ ਜੇ ਕੰਮ ਦੇ ਵਿੱਚ ਕੋਈ ਰੁਕਾਵਟ ਪੈਂਦੀ ਹੈ ਤਾਂ ਸ਼ਹੀਦ ਭਗਤ ਸਿੰਘ ਯੂਥ ਕਲੱਬ ਜਿਹੜਾ ਹੈਗਾ ਉਹਦਾ ਸਖਤੀ ਦੇ ਨਾਲ ਵਿਰੋਧ ਕਰੇਗਾ। ਬਾਕੀ ਜਿਹੜੇ ਕੰਮ ਹੈਗੇ ਨੇ ਉਹ ਅਸੀਂ ਜਿਹੜੇ ਪਿੰਡ ਦੇ ਸਹਿਯੋਗ ਨਾਲ ਯੂਥ ਕਲੱਬ ਦੀ ਮੀਟਿੰਗ ਕਰਕੇ ਅਸੀਂ ਉਹ ਵੇਖਾਂਗੇ, ਜਿਹੜੇ ਹੋਰ ਵੀ ਜ਼ਰੂਰੀ ਨੇ ਅਸੀਂ ਟਾਈਮ ਟੂ ਟਾਈਮ ਸ਼ੇਰ ਸਿੰਘ ਘਬਾਇਆ ਨੂੰ ਮਿਲਾਂਗੇ। ਔਰ ਅੱਜ ਸਾਡੇ ਯੂਥ ਕਲੱਬ ਦੇ ਨਾਲ ਜਿਹੜੇ Paramjit Dhaba, All India Youth Federation ਦੇ ਜਿਹੜੇ ਪ੍ਰਧਾਨ ਹੰਸਰਾਜ ਜੀ ਗੋਲਡਨ, ਸੁਰਿੰਦਰ ਟੰਡੀਆਂ ਜੀ, ਸੋਨਾ ਸਿੰਘ ਸਾਡੇ ਨਾਲ ਆਏ ਸੀਗੇ, ਉਹਨਾਂ ਨੇ ਵੀ ਸਾਨੂੰ ਸਹਿਯੋਗ ਦਿੱਤਾ। ਸਾਰਿਆਂ ਦਾ ਹੀ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਉਹਨਾਂ ਨੂੰ। ਅੱਗੇ ਤੋਂ ਜੇਕਰ ਸਾਡੇ ਕੰਮ ਦੇ ਵਿੱਚ ਕੋਈ ਵੀ ਰੁਕਾਵਟ ਪੈਂਦੀ ਹੈ ਤਾਂ ਅਸੀਂ ਇਕੱਠੇ ਹੋ ਕੇ ਇਹਨਾਂ ਦਾ ਸਹਿਯੋਗ ਲੈ ਕੇ ਸਾਨੂੰ ਜਿੱਥੋਂ ਤੱਕ ਵੀ ਜਾਣਾ ਹੋਇਆ ਅਸੀਂ ਜਾਵਾਂਗੇ ਔਰ ਪਿੰਡ ਦੇ ਕੰਮਾਂ ਨੂੰ ਪਹਿਲ ਦਿਆਂਗੇ। ਤੇ ਦੂਸਰੀ ਜਿਹੜਾ ਮੈਂ ਅਪੀਲ ਸਾਰੇ ਜਿਹੜੇ ਪਿੰਡ ਦੇ ਨੌਜਵਾਨ ਜਾਂ ਜਿਹੜੇ ਹੋਰ ਵੀ ਪਿੰਡ ਦੇ ਵਸਨੀਕ ਹੈਗੇ ਨੇ ਉਹਨਾਂ ਨੂੰ ਵੀ ਕਰਦਾ ਵੀ ਆਪਾਂ ਨਾ ਬਹੁਤ ਸਮਾਂ ਹੋ ਗਿਆ ਜਾਤ ਪਾਤ ਨੂੰ ਲੈ ਕੇ, ਰਾਜਨੀਤੀ ਨੂੰ ਲੈ ਕੇ ਜਿਹੜੀਆਂ ਲੱਤਾਂ ਖਿੱਚੀਆਂ ਗਈਆਂ ਸੀ ਨਾ, ਉਹਨਾਂ ਨੂੰ ਆਪਾਂ ਇੱਕ ਪਾਸੇ ਰੱਖ ਕੇ ਪਿੰਡ ਦੇ ਵਿਕਾਸ ਵਾਸਤੇ ਜਿਹੜਾ ਇਕੱਠੇ ਹੋਈਏ ਤੇ ਆਪਾਂ ਜਿਹੜੀ ਤਾਂ ਹੀ ਕਿਸੇ ਕੋਈ ਵੀ ਆਪਣੇ ਪਿੰਡ ਜਿਹੜਾ ਇੱਕ ਬਹੁਤ ਨਾਮ ਤਾਂ ਪੂਰੇ ਇੰਡੀਆ ਦੇ ਵਿੱਚ ਬਣਿਆ ਹੋਇਆ, ਪਰ ਕੋਈ ਵੀ ਵਿਚਾਰਾ ਇੱਥੇ ਵਿਜ਼ਿਟ ਕਰਦਾ ਹੈ ਨਾ, ਤੇ ਉਹ ਗੱਲਾਂ ਚਲੋ ਸ਼ੇਰ ਸਿੰਘ ਨੂੰ ਜੇ ਹੁੰਦੀਆਂ ਨੇ ਤਾਂ ਆਪਾਂ ਨੂੰ ਵੀ ਹੁੰਦੀਆਂ ਨੇ, ਵਸਨੀਕਾਂ ਨੂੰ ਵੀ ਹੁੰਦੀਆਂ ਨੇ ਵੀ ਪਿੰਡ ਵਾਲੇ ਕੀ ਕਰ ਰਹੇ ਨੇ। ਆਪਾਂ ਜਿਹੜਾ ਹੈਗਾ ਵੀ ਇਕੱਲੇ ਕੋਈ ਵੀ ਨਹੀਂ ਕੁਝ ਵੀ ਕਰ ਸਕਦਾ ਤੇ ਆਪਾਂ ਇਕੱਠੇ ਹੋ ਕੇ ਨਾ ਇਸ ਨੂੰ ਵੱਧ ਤੋਂ ਵੱਧ ਆਪਾਂ ਜਿਹੜਾ ਹੈਗਾ ਨੇਪਰੇ ਚਾੜ੍ਹੀਏ। ਸਾਰਿਆਂ ਦੇ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਭਗਤ ਸਿੰਘ ਯੂਥ ਕਲੱਬ ਘਬਾਇਆ।
ਜੀ।
ਅੱਜ ਮੇਰੇ ਕੋਲ ਸ਼ਹੀਦ ਭਗਤ ਸਿੰਘ ਯੂਥ ਕਲੱਬ ਦੇ ਮੇਰੇ ਪਿੰਡ ਦੇ ਨੌਜਵਾਨ ਕੰਮ ਕਰਨ ਵਾਸਤੇ ਉੱਭਰ ਕੇ ਸਾਹਮਣੇ ਆਏ ਆ। ਮੈਨੂੰ ਬੜੀ ਖੁਸ਼ੀ ਹੈ ਕਿ ਕਾਮਰੇਡ ਸਾਹਿਬਾਂ ਦਾ ਪੂਰਾ ਗਰੁੱਪ ਜਿਹੜਾ ਹੈ, ਹੰਸਰਾਜ ਗੋਲਡਨ ਜੀ, ਪਰਮਜੀਤ ਜੀ, ਸਾਡੇ ਪ੍ਰਧਾਨ ਟੰਡੀਆਂ ਸਾਹਿਬ ਤੇ ਹੋਰ ਜਿਹੜੇ ਹੈ, ਜਿਹੜੀ ਸੜਕ ਬੜੇ ਲੰਬੇ ਟਾਈਮ ਤੋਂ ਸਾਡੇ ਘੁਬਾਇਆ ਦੀ ਫਿਰਨੀ ਦੇ ਬਾਰੇ ਚਰਚਾ ਚ ਰਹੀ ਹੈ ਕਿ ਇੱਥੋਂ ਦਾ ਜਿਹੜਾ ਮੌਜੂਦਾ ਐਮਐਲਏ ਹੈ, ਉਹ ਕਹਿੰਦਾ ਸੀ ਕਿ ਘੁਬਾਏ ਦੀ ਮੈਂ ਸੜਕ ਬਣਨ ਨਹੀਂ ਦੇਣੀ, ਜਦੋਂ ਕਿ ਅਸੀਂ ਉਹ ਮਨਜ਼ੂਰ ਕਰਵਾ ਚੁੱਕੇ ਹਾਂ। ਹੁਣ 1 ਸਤੰਬਰ ਤੋਂ ਬਾਅਦ ਇਹ ਕੰਮ ਜਿਹੜਾ ਚਾਲੂ ਹੋ ਜਾਏਗਾ ਤੇ ਸੜਕ ਵੀ ਵਧੀਆ ਬਣ ਜਾਏਗੀ। ਹੋਰ ਵੀ ਜਿਹੜੇ ਕੰਮ ਹੈ ਘੁਬਾਏ ਦੇ ਹੋਣ ਵਾਲੇ, ਜਿੰਨੇ ਵੀ ਹੋਣਗੇ, ਜੋ ਸਾਡੇ ਨੌਜਵਾਨ ਮੁੰਡੇ ਹੈ, ਚਲੋ ਪੰਚਾਇਤਾਂ ਤਾਂ ਅੱਜ ਆਮ ਆਦਮੀ ਪਾਰਟੀ ਦੀਆਂ, ਉਹਨਾਂ ਨੇ ਤਾਂ ਕੀ ਕਰਨਾ ਹੈ, ਤੇ ਜੋ ਜਿੱਥੇ ਵੀ ਕਹਿਣਗੇ ਅਸੀਂ ਪਿੰਡ ਨੂੰ ਵਧੀਆ ਬਣਾਉਣਾ ਹੈ। ਪਹਿਲਾਂ ਹੈਗਾ ਵੀ ਹੈ, ਪਰ ਇਹਨਾਂ ਨੇ ਆ ਬਿਆਨ ਦੇ ਕੇ ਕਿ ਮੈਂ ਕੰਮ ਹੋਣ ਹੀ ਨਹੀਂ ਦੇਣਾ, ਅਸੀਂ ਉਸ ਕੰਮ ਨੂੰ ਜਿਹੜਾ ਸ਼ੁਰੂ ਕਰਾਉਣ ਜਾ ਰਹੇ ਹਾਂ ਤੇ ਜਲਦੀ ਇਹ ਜਿਹੜਾ।